ਫਰੀਦਕੋਟ ਪੁਲਿਸ ਉੱਪਰ ਇੱਕ ਵਾਰ ਫੇਰ ਇੱਕ ਪਰਿਵਾਰ ਵੱਲੋਂ ਦੋਸ਼ ਲਾਏ ਗਏ ਨੇ ਕਿ ਉਹਨਾਂ ਦੇ ਬੇਟੇ ਨਾਲ ਕੁੱਟਮਾਰ ਕੀਤੀ ਗਈ ਹੈ ਅਤੇ ਉਸ ਨੂੰ ਜੇਲ੍ਹ ਵਿੱਚ ਭੇਜਿਆ ਗਿਆ ਸੀ। ਇਸ ਤੋਂ ਬਾਅਦ ਜਿਹੜੀ ਹੈਗੀ ਆ ਉਸ ਦੀ ਹੁਣ ਮੌਤ ਹੋ ਗਈ, ਜਿਸ ਬਾਰੇ ਉਹਨਾਂ ਨੂੰ ਕੋਈ ਜਾਣਕਾਰੀ ਵੀ ਨਹੀਂ ਦਿੱਤੀ ਗਈ। ਪਰ ਦੂਜੇ ਪਾਸੇ ਫਰੀਦਕੋਟ ਪੁਲਿਸ ਵੱਲੋਂ ਇਹਨਾਂ ਦਾਅਵਿਆਂ ਨੂੰ ਸਿਰੇ ਤੋਂ ਨਕਾਰਿਆ ਹੈ। ਫਰੀਦਕੋਟ ਜ਼ਿਲ੍ਹੇ ਦੇ ਹਲਕਾ ਜੈਤੋ ਦੇ ਮਨਜਿੰਦਰ ਸਿੰਘ ਉਰਫ ਡਿੰਪਾ, ਪਿਛਲੇ ਦਿਨੀ ਫਰੀਦਕੋਟ ਪੁਲਿਸ ਵੱਲੋਂ ਉਸ ਨੂੰ ਇੱਕ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ ਅਤੇ ਉਸ ਨੂੰ ਫਰੀਦਕੋਟ ਦੀ ਮਾਡਲ ਜੇਲ੍ਹ ਵਿੱਚ ਭੇਜ ਦਿੱਤਾ ਗਿਆ ਸੀ ਅਤੇ ਹੁਣ ਉਸ ਦੀ ਮੌਤ ਹੋ ਗਈ ਹੈ। ਮ੍ਰਿਤਕ ਡਿੰਪਲ ਦੇ ਪਰਿਵਾਰ ਵੱਲੋਂ ਜੈਤੋ ਪੁਲਿਸ ਉੱਪਰ ਸਵਾਲ ਖੜੇ ਕੀਤੇ ਗਏ ਨੇ। ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਬੇਟੇ ਦੀ ਗਲਤ ਗ੍ਰਿਫਤਾਰੀ ਕੀਤੀ ਗਈ ਅਤੇ ਉਸ ਨਾਲ ਕੁੱਟਮਾਰ ਵੀ ਕੀਤੀ ਗਈ ਹੈ ਤੇ ਉਸ ਤੋਂ ਬਾਅਦ ਜਿਹੜਾ ਉਸ ਨੂੰ ਜੇਲ੍ਹ ਭੇਜਿਆ ਗਿਆ ਸੀ ਅਤੇ ਜੇਲ੍ਹ ਵਿੱਚ ਉਸ ਦੀ ਮੌਤ ਹੋ ਗਈ ਹੈ ਤੇ ਉਸ ਬਾਰੇ ਉਹਨਾਂ ਨੂੰ ਕੋਈ ਵੀ ਜਾਣਕਾਰੀ ਨਹੀਂ ਦਿੱਤੀ ਗਈ। ਉਹਨਾਂ ਕਿਹਾ ਕਿ ਦੋ ਹਜ਼ਾਰ ਬਾਈ ਦੇ ਵਿੱਚ ਵੀ ਉਹਨਾਂ ਦੇ ਬੇਟੇ ਡਿੰਪਲ ਉੱਤੇ ਕੁਝ ਲੋਕਾਂ ਵੱਲੋਂ ਹਮਲਾ ਕੀਤਾ ਗਿਆ ਸੀ, ਉਸ ਵਿੱਚ ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ, ਜਿਸ ਵਿੱਚ ਡਿੰਪਲ ਪੂਰੀ ਤਰ੍ਹਾਂ ਜ਼ਖਮੀ ਹੋ ਗਿਆ ਸੀ ਅਤੇ ਹੁਣ ਵੀ ਉਹ ਪੂਰੀ ਤਰ੍ਹਾਂ ਠੀਕ ਨਹੀਂ ਸੀ, ਪਰ ਪੁਲਿਸ ਵੱਲੋਂ ਜਾਣਬੁੱਝ ਕੇ ਉਸ ਦੇ ਉੱਪਰ ਇੱਕ ਮੁਕੱਦਮਾ ਦਰਜ ਕਰਕੇ ਉਸ ਨੂੰ ਜਿਹੜਾ ਜੇਲ੍ਹ ਭੇਜ ਦਿੱਤਾ ਗਿਆ ਸੀ ਅਤੇ ਜਿਨ੍ਹਾਂ ਨੇ ਕੁੱਟਮਾਰ ਕੀਤੀ ਸੀ ਅਤੇ ਪੁਲਿਸ ਵੱਲੋਂ ਉਹਨਾਂ ਨਾਲ ਮਿਲ ਕੇ ਉਹਨਾਂ ਦੇ ਪੁੱਤਰ ਦੀ ਕੁੱਟਮਾਰ ਕੀਤੀ ਗਈ ਹੈ ਅਤੇ ਉਸ ਤੋਂ ਬਾਅਦ ਉਸ ਨੂੰ ਜੇਲ੍ਹ ਭੇਜ ਦਿੱਤਾ ਗਿਆ ਸੀ ਅਤੇ ਉਹਨਾਂ ਦਾ ਕਹਿਣਾ ਕਿ ਉਹ ਆਪਣੇ ਪੁੱਤਰ ਦੀ ਮੌਤ ਦਾ ਇਨਸਾਫ ਮੰਗਦੇ ਨੇ। ਦੂਜੇ ਪਾਸੇ ਇਸ ਸਬੰਧ ਦੇ ਵਿੱਚ ਜਦੋਂ ਐਸਪੀ ਜਸਮੀਤ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਸਾਰਾ ਹੀ ਸੱਚ ਸਾਹਮਣੇ ਲਿਆਂਦਾ। ਉਹਨਾਂ ਕਿਹਾ ਕਿ ਡਿੰਪਲ ਉੱਪਰ ਮੁਕੱਦਮਾ ਦਰਜ ਸੀ, ਉਸ ਕੋਲ ਇੱਕ ਅਸਲਾ ਬਰਾਮਦ ਕੀਤਾ ਗਿਆ ਸੀ। ਉਹਨਾਂ ਵੱਲੋਂ ਉਸ ਦਾ ਪੁਲਿਸ ਰਿਮਾਂਡ ਲਿਆ ਗਿਆ ਸੀ ਅਤੇ ਉਸ ਤੋਂ ਬਾਅਦ ਜਿਹੜਾ ਹੈਗਾ ਜੁਡੀਸ਼ਰੀ ਦੇ ਉੱਪਰ ਜੇਲ੍ਹ ਭੇਜ ਦਿੱਤਾ ਗਿਆ ਸੀ। ਉਹਨਾਂ ਦੱਸਿਆ ਕਿ ਉਸ ਨੂੰ ਬਿਮਾਰ ਹੋਣ ਕਾਰਨ ਉਸ ਦੀ ਸਿਹਤ ਵਿਗੜੀ ਸੀ ਅਤੇ ਫਰੀਦਕੋਟ ਦੇ ਸਿਵਲ ਹਸਪਤਾਲ ਲਿਆਂਦਾ ਗਿਆ ਤੇ ਉਸ ਤੋਂ ਬਾਅਦ ਮੈਡੀਕਲ ਅਤੇ ਮੈਡੀਕਲ ਦੇ ਵਿੱਚ ਡਾਕਟਰਾਂ ਵੱਲੋਂ ਉਸ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ ਅਤੇ ਜੋ ਇਹ ਕਹਿ ਰਹੇ ਹਨ ਕਿ ਉਹਨਾਂ ਦੇ ਬੇਟੇ ਦੀ ਕੁੱਟਮਾਰ ਹੋਈ ਸੀ, ਉਸ ਸਮੇਂ ਕੋਈ ਕਾਰਵਾਈ ਨਹੀਂ ਹੋਈ, ਉਸ ਵਿੱਚ ਵੀ ਪੁਲਿਸ ਵੱਲੋਂ ਕਾਰਵਾਈ ਕੀਤੀ ਗਈ ਹੈ। ਫਿਲਹਾਲ ਉਹਨਾਂ ਕਿਹਾ ਕਿ ਹੁਣ ਬੋਰਡ ਬਣਾ ਕੇ ਪੋਸਟਮਾਰਟਮ ਕੀਤਾ ਜਾ ਰਿਹਾ ਹੈ, ਉਸ ਤੋਂ ਬਾਅਦ ਜੋ ਵੀ ਤੱਥ ਸਾਹਮਣੇ ਆਉਣਗੇ ਉਸ ਹਿਸਾਬ ਨਾਲ ਕਾਰਵਾਈ ਕੀਤੀ ਜਾਵੇਗੀ। ਤੁਸੀਂ ਵੀ ਸੁਣੋ ਇਸ ਮੌਕੇ ਮ੍ਰਿਤਕ ਮਨਜਿੰਦਰ ਸਿੰਘ ਡਿੰਪਾ ਦੇ ਪਰਿਵਾਰ ਨੇ ਕੀ ਕਿਹਾ ਅਤੇ ਕੀ ਪੱਖ ਰੱਖਿਆ ਐਸਪੀ ਜਸਮੀਤ ਸਿੰਘ ਨੇ।
ਤੁਹਾਡਾ ਕੀ ਇਹ
ਮੇਰਾ ਨਾਮ ਬਲਜਿੰਦਰ ਸਿੰਘ ਹੈ ਜੀ, ਮੈਂ ਪੀਆਰਟੀ ਦੇ ਵਿੱਚੋਂ ਰਿਟਾਇਰ ਹਾਂ, ਸਬ ਇੰਸਪੈਕਟਰ। ਇਹ ਮੇਰਾ ਬੇਟਾ ਮਨਜਿੰਦਰ ਸਿੰਘ ਡਿੰਪਲ ਮੇਰੇ ਕੋਲੋਂ ਘਰੋਂ ਸਬਜ਼ੀ ਲੈਣ ਵਾਸਤੇ ਗਿਆ ਹੈ ਤੇ ਜਦੋਂ ਇਹ ਸਬਜ਼ੀ ਲੈਣ ਵਾਸਤੇ ਗਿਆ ਤਾਂ ਇਸ ਨੂੰ ਪੀ ਪੀ ਪੀਸੀਆਰ ਵਾਲੇ ਵਿਕਰਮ ਸਿੰਘ ਤੇ ਇੱਕ ਹੋਰ ਉਹਦੇ ਨਾਲ ਬੰਦਾ ਸੀ, ਉਹਨਾਂ ਨੇ ਮੋਟਰਸਾਈਕਲ ਤੇ ਆ ਕੇ ਇਹਨੂੰ ਫਟਾਫਟ ਚੱਕ ਲਿਆ। ਚੱਕ ਕੇ ਪਾਰਕ ਦੇ ਵਿੱਚ, ਜੈਤੋ ਪਾਰਕ ਦੇ ਵਿੱਚ ਇੱਕ ਇਹਨਾਂ ਦਾ ਆਪਦਾ ਹੀ ਇੰਟਰੋਗੇਸ਼ਨ ਸੈਂਟਰ ਬਣਾਇਆ ਹੋਇਆ, ਉੱਥੇ ਲਿਜਾ ਕੇ ਉਹਨੂੰ ਤਸ਼ੱਦਦ ਕਰਕੇ ਬਾਅਦ ਵਿੱਚ ਉਹਨੂੰ ਹੋਰ ਬੰਦਿਆਂ ਨਾਲ ਅਟੈਚ ਕਰਕੇ ਇਹਦੇ ਤੇ ਕੇਸ ਬਣਾ ਕੇ ਇਹਨੂੰ ਜੇਲ੍ਹ 'ਚ ਭੇਜ ਦਿੱਤਾ। ਸਾਨੂੰ ਕੋਈ ਇਨਫੋਰਮੇਸ਼ਨ ਨਹੀਂ ਲੱਗੀ, ਸਾਨੂੰ ਤਾਂ ਰਾਤ ਦੇ ਅੱਠ ਵਜੇ ਪਤਾ ਲੱਗਿਆ ਵੀ ਤੁਹਾਡਾ ਮੁੰਡਾ ਚੱਕਿਆ ਗਿਆ।
ਠੀਕ ਹੈ ਜੀ। ਉਸ ਤੋਂ ਬਾਅਦ ਅਸੀਂ ਜੇਲ੍ਹ ਦੇ ਵਿੱਚ ਕੱਲ ਮੁਲਾਕਾਤ ਕਰਨ ਵਾਲੇ ਬੀਬੀਆਂ, ਅ, ਬਸ ਸਾਡੇ ਮੇਰੀ ਸਾਲੀ ਬੇਟੀ ਇਹ ਆਏ ਮੁਲਾਕਾਤ ਕਰਨ ਵਾਸਤੇ, ਤੇ ਜਦੋਂ ਇਹ ਮੁਲਾਕਾਤ ਕਰਨ ਆਏ ਤਾਂ ਉਹਨਾਂ ਨੂੰ ਕਹਿੰਦੇ ਵੀ ਇੱਥੇ ਜੇਲ੍ਹ 'ਚ ਹੈ ਨਹੀਂ, ਵੀ ਉੱਥੇ ਸਿਵਲ ਹਸਪਤਾਲ ਪਤਾ ਕਰੋ। ਇਹ ਸਿਵਲ ਹਸਪਤਾਲ ਪਤਾ ਕੀਤਾ ਇਹਨਾਂ ਨੇ ਤਾਂ ਉਹਨਾਂ ਨੇ ਇੱਥੇ ਭੇਜਤਾ ਮੈਡੀਕਲ 'ਚ। ਮੈਡੀਕਲ ਵਾਲੇ ਕਹਿੰਦੇ ਵੀ ਇੱਥੇ ਤਾਂ ਡੈੱਡ ਬਾਡੀ ਹੈ ਉਹਦੀ। ਸਾਨੂੰ ਕੋਈ ਵੀ ਇਤਲਾਹ ਨਾ ਪੁਲਿਸ ਵੱਲੋਂ ਨਾ ਜੇਲ੍ਹ ਡਿਪਾਰਟਮੈਂਟ ਵੱਲੋਂ। ਤੇ ਇਹ ਮੈਡੀਕਲ ਵਾਲਿਆਂ ਨੇ ਤਾਂ ਵਿਚਾਰਿਆਂ ਨੇ ਕਰਨੀ ਸੀਗੀ, ਇਹਨਾਂ ਨੇ ਤਾਂ ਆਪਦੀ ਕਾਰਵਾਈ ਕੋਈ ਨਹੀਂ ਕੀਤੀ। ਸਾਡੇ ਮੇਰੇ ਪੁੱਤ ਦਾ ਮਰਡਰ ਹੋਇਆ ਜੀ। ਮੇਰਾ ਇੱਕੋ ਇੱਕ ਬੇਟਾ ਸੀ, ਘਰ ਵਾਲੀ ਮੇਰੀ ਹੈ ਨਹੀਂ, ਪਰ ਉਹਨੂੰ ਪੁਲਿਸ ਨੇ ਰਲ ਮਿਲ ਕੇ ਗ- ਉਹਦੇ ਦੁਸ਼ਮਣਾਂ ਨਾਲ, ਜਿਹਨੇ ਪਹਿਲਾਂ ਉਹਦੀਆਂ ਲੱਤਾਂ ਬਾਹਾਂ ਤੋੜੀਆਂ ਸੀ, ਉਹਨਾਂ ਦੇ ਥਰੂ ਪੈਸਾ ਲਿਆ, ਕੁਛ ਲਿਆ, ਉਹਨਾਂ ਦੇ ਕਹਿਣ ਤੇ ਹੀ ਪੁਲਿਸ ਇਹਦੇ ਵਿੱਚ ਮਤਲਬ ਇਨਵੋਲਵ ਹੈ ਜੀ ਇਸ ਕੇਸ ਦੇ ਵਿੱਚ।
ਤੇ ਪੁਲਿਸ ਨੇ ਚੱਕਿਆ ਸੀ, ਕਿਹੜੇ ਦੋਸ਼ਾਂ ਦੇ ਵਿੱਚ ਚੱਕਿਆ ਸੀ? ਕੱਲਾ ਸੀ ਕਿ ਕੋਈ ਹੋਰ ਵੀ ਨਾਲ ਸੀ ਇਹਨਾਂ ਦੇ?
ਸਰ ਇਹ ਪ- ਉਹ ਕਹਿੰਦੇ ਇਹਦੇ ਇਹ ਕਹਿ ਕੇ ਉਹਨੂੰ ਚੱਕ ਲਿਆ ਵੀ ਇਹਦਾ ਤੇਰੇ ਉਹ ਉਹ ਹੈਗਾ ਪੀਓ ਹੋਇਆ ਮੈਂ ਤੂੰ ਕਿਸੇ ਕੇਸ 'ਚ। ਜਦੋਂ ਇਹ ਕਹਿ ਕੇ ਚੱਕਿਆ, ਜਦ ਕਿ ਹੋਰ ਕੋਈ ਇਹਦੇ ਤੇ ਤੇ ਸੀਗਾ।
ਤੇ ਜਿਹੜਾ ਪੁਲਿਸ ਨੇ ਮਾਮਲਾ ਦਰਜ ਕੀਤਾ, ਕਿੰਨੇ ਜਣਿਆਂ ਤੇ ਕੀਤਾ?
ਇਹ ਚਾਰ ਜਣਿਆਂ ਤੇ।
ਕਾਹਦਾ ਕੀਤਾ ਉਹਨਾਂ ਨੇ?
ਉਹਨਾਂ ਨੇ ਬਣਾਇਆ ਵੀ ਇਹ ਕਿਸੇ ਵਾਰਦਾਤ ਦੇ ਵਿੱਚ ਨੂੰ ਅੰਜਾਮ ਦੇਣ ਵਾਸਤੇ ਫਿਰਦੇ ਸੀ। ਉਹਨਾਂ ਕੋਲ ਗੱਡੀ ਸੀ।
ਪੁਲਿਸ ਮਾ ਠੀਕ।
ਹਾਂਜੀ, ਉਹ ਇਹਨਾਂ ਦੇ ਕਹਿਣ ਮੁਤਾਬਕ ਸਾਡੇ ਕੋਲ ਤਾਂ ਜਦੋਂ ਮੇਰੇ ਕੋਲ ਘਰੋਂ ਗਿਆ, ਉਹਦੇ ਕੋਲੇ ਕੋਈ ਡੰਡਾ ਜਾਂ ਕੋਈ ਕਾਚੂ ਜਾਂ ਕੁਝ ਵੀ ਨਹੀਂ ਸੀ ਉਹਦੇ ਕੋਲ, ਖਾਲੀ ਹੱਥ ਗਿਆ, ਉਹ ਸਬਜ਼ੀ ਲੈਣ ਗਿਆ ਸੀਗਾ। ਬਾਅਦ ਚ ਇਹਨਾਂ ਨੇ ਜੋ ਕੁਝ ਪਾਇਆ ਆਪਦੇ ਕੋਲ, ਪਤਾ ਨਹੀਂ ਪਿਸਤੌਲ ਪਾਇਆ ਕਿ ਕੀ ਪਾਇਆ ਕੀ, ਇਹ ਤਾਂ ਉਹੀ ਜਵਾਬ ਦੇ ਸਕਦੇ ਆ। ਪਰ ਉਹ ਮੇਰੇ ਕੋਲੋਂ ਘਰੋਂ ਗਿਆ, ਰਾਤ ਨੂੰ ਆਇਆ ਸੀ, ਆਇਆ ਵੀ ਉੱਦਾਂ ਹੀ ਸੀ, ਮੇਰੇ ਕੋਲ ਰਾਤ ਰਿਹਾ, ਸੁਬਾਹ ਗਿਆ।
ਤੇ
ਮੇਰੇ ਕੋਲ, ਪਾਪਾ ਮੈਂ ਲਿਆਵਾਂ ਕੁਝ ਖਾਣ ਪੀਣ ਨੂੰ? ਮੈਂ ਕਿਹਾ ਜਾ ਲਿਆ।
ਕੀ ਲੱਗਦਾ ਹੁਣ ਤੁਹਾਨੂੰ ਮੌਤ ਦਾ ਕਾਰਨ?
ਮੌਤ ਦਾ ਕਾਰਨ ਹੈ ਜੀ ਸਾਜ਼ਿਸ਼ ਤੇ ਮਰਡਰ ਹੋਇਆ ਜੀ ਉਹਦਾ, ਅਚਾਨਕ ਮੌਤ ਨਹੀਂ ਹੋਈ, ਉਹਦਾ ਮਰਡਰ ਕਰਾਇਆ ਗਿਆ ਹੈ ਵਿਦ ਪੁਲਿਸ ਦੇ ਇਨਵੋਲਵ ਹੈ ਵਿੱਚ ਇਹਦੇ ਵਿੱਚ।
ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਮੰਗ ਇਨਸਾਫ ਦੀ ਕਰਦੇ ਹਾਂ ਵੀ ਸਾਡੇ ਬੇ ਮੇਰਾ ਇੱਕੋ ਇੱਕ ਬੇਟਾ ਸੀ, ਜਿਹਦੇ ਚਲੋ ਮਰਿਆ ਤਾਂ ਉਹ ਵਾਪਸ ਤਾਂ ਆ ਨਹੀਂ ਸਕਦਾ, ਪਰ ਉਹਦਾ ਇਨਸਾਫ ਤਾਂ ਮਿਲਣਾ ਚਾਹੀਦਾ।
ਨਹੀਂ ਜੀ, ਇਹਨਾਂ ਜਿਹੜੀਆਂ ਐਲੀਗੇਸ਼ਨਸ ਕੋਈ ਸੱਚਾਈ ਨਹੀਂ ਹੈਗੀ। ਐਕਚੁਅਲੀ ਇੱਕ ਨਾ ਐਫ ਆਈ ਆਰ ਨੰਬਰ ਇੱਕੀ ਇਸੇ ਮਹੀਨੇ ਦੋ ਹਜ਼ਾਰ ਚੌਵੀ ਦੀ ਜੈਤੋ ਥਾਣੇ ਦਰਜ ਹੋਈ ਸੀ ਚਾਰ ਜਾਣਿਆਂ ਤੇ, ਜਿਹਦੇ 'ਚ ਇੱਕ ਇਹ ਕੋ ਵਨ ਆਫ the accused ਸੀ। ਇਹ ਬੰਦੇ ਨੂੰ ਅਸੀਂ ਬਾਰਾਂ ਦੋ ਚੌਵੀ ਨੂੰ ਅਰੈਸਟ ਕੀਤਾ ਸੀ ਤੇ ਪੰਦਰਾਂ ਦੋ ਚੌਵੀ ਨੂੰ ਅਸੀਂ ਇਹਨਾਂ ਨੂੰ ਸਾਡਾ ਰਿਮਾਂਡ ਖਤਮ ਹੋ ਗਿਆ ਸੀ ਤੇ ਜੇਲ੍ਹ ਛੱਡ ਆਏ ਸੀ। ਇਹਨਾਂ ਕੋ ਇਸ ਬੰਦੇ ਕੋ ਇੱਕ ਪਿਸਟਲ ਮਿਲਿਆ ਸੀ, ਇਹਦੇ ਨਾਲ ਦੇ ਕੋ ਅਕਿਊਜ਼ਡ ਕੋ ਕਾਪਾ ਤੇ ਹੋਰ ਇੱਕ ਹਥਿਆਰ ਮਿਲਿਆ ਹੈਗਾ ਸੀ। ਤੇ ਅਸੀਂ ਸਾਰਾ ਜਿਹੜਾ ਮੈਡੀਕਲ ਮੁਡੀਕਲ ਕਰਾ ਕੇ, ਜੋ ਪ੍ਰੋਪਰ ਪ੍ਰੋਸੀਜਰ ਸਰਕਾਰ ਨੇ ਤੇ ਕਾਨੂੰਨ ਦਾ ਬਣਿਆ ਹੈਗਾ ਉਹ ਕਰਾ ਕੇ, ਤੇ ਫਿਰ ਇਹਨਾਂ ਨੂੰ ਪੰਦਰਾਂ ਦੋ ਚੌਵੀ ਨੂੰ ਅਸੀਂ ਆਪਣੀ ਜਿਹੜੀ ਸਥਾਨਕ ਫਰੀਦਕੋਟ ਜੇਲ੍ਹ ਆ ਉੱਥੇ ਛੱਡ ਕੇ ਆ ਗਏ ਸੀ। ਤੇ ਉਸ ਤੋਂ ਬਾਅਦ ਇਹਦਾ ਪੱਚੀ ਦੋ ਚੌਵੀ ਨੂੰ ਜੇਲ੍ਹ 'ਚ ਜਾਣੀ ਕਿ ਇਹਦੀ ਤਬੀਅਤ ਖਰਾਬ ਹੋ ਗਈ ਤੇ ਜੇਲ੍ਹ ਵਾਲਿਆਂ ਨੇ ਇਹਨੂੰ ਤੁਰੰਤ ਜਾਣੀ ਕਿ ਇੱਥੇ ਆਪਣੇ ਸਿਵਲ ਹਸਪਤਾਲ ਲੈ ਗਏ। ਉਹਨਾਂ ਨੇ ਅਗਾਂਹ ਆਪਣੇ ਮੈਡੀਕਲ ਕਾਲਜ ਰੈਫਰ ਕਰ ਦਿੱਤਾ ਸੀ, ਜਿੱਥੇ ਜੇਰ ਇਲਾਜ ਚੱਲ ਰਿਹਾ ਸੀ ਤੇ ਇਹਦੀ ਉੱਥੇ ਫਿਰ ਡੈਥ ਹੋ ਗਈ। ਜਿਹੜੀ ਕਿ ਗੱਲ ਕਹਿੰਦੇ ਕਿ ਪੁਲਿਸ ਵਾਲਿਆਂ ਨੇ ਦੱਸਿਆ ਨਹੀਂ, ਐਸੀ ਜਿਹੀ ਕੋਈ ਗੱਲ ਨਹੀਂ ਹੈਗੀ। ਇਹ ਬਕਾਇਦਾ ਅਸੀਂ ਉਹ 'ਚ ਇੱਕ ਡੀ ਕੇ ਬਾਸੂ ਦੀਆਂ ਗਾਈਡਲਾਈਨਸ ਆ, ਜਿਹਦੇ 'ਚ ਅਰੈਸਟ ਬਾਰੇ ਸਾਰਿਆਂ ਨੂੰ ਦੱਸਣਾ ਹੁੰਦਾ, ਕਿਹੜੇ ਜੇ ਘਰਦਿਆਂ ਨੂੰ ਜਾਂ ਪਰਿਜਨਾਂ ਨੂੰ, ਉਹ ਸਾਡਾ ਇਹੀ ਸਾਰਾ ਕੀਤਾ ਹੋਇਆ ਜੀ।
ਸਰ, ਉਹਨਾਂ ਨਾਲ ਹੀ ਪਰਿਵਾਰ ਨੇ ਇੱਕ ਹੋਰ ਐਲੀਗੇਸ਼ਨ ਲਗਾਇਆ ਕਿ ਇਸ ਲੜਕੇ ਤੇ ਤਕਰੀਬਨ ਸਾਲ ਡੇਢ ਸਾਲ ਪਹਿਲਾਂ ਅਟੈਕ ਹੋਇਆ ਸੀਗਾ, ਕੁੱਟਮਾਰ ਬੁਰੀ ਤਰ੍ਹਾਂ ਹੋਈ ਸੀ, ਵੀਡੀਓ ਵੀ ਵਾਇਰਲ ਹੋਈ ਸੀ, ਪਰ ਪੁਲਿਸ ਨੇ ਉਸ 'ਤੇ ਕੋਈ ਕਾਰਵਾਈ ਨਹੀਂ ਕੀਤੀ, ਪਰ ਇਹਨਾਂ ਦੇ ਲੜਕੇ ਦਾ ਕੋਈ ਕਹਿੰਦੇ ਕਸੂਰ ਨਹੀਂ ਸੀ ਤੇ ਫਿਰ ਵੀ ਕੰਮ ਕਰ ਲਿਆ।
ਨਹੀਂ ਜੀ, ਇੰਝ ਦੀ ਗੱਲ, ਇੱਦਾਂ ਦੀ ਗੱਲ ਨਹੀਂ ਹੈਗੀ ਜੀ। ਸ- ਇੱਕ ਨਾ ਜੀ ਅ, ਦੋ ਹਜ਼ਾਰ ਬਾਈ 'ਚ ਸੱਤਰ ਨੰਬਰ ਐਫ ਆਈ ਆਰ ਦਰਜ ਹੈ, ਉਹ ਵੀ ਜੈਤੋ ਥਾਣੇ 'ਚ ਦਰਜ ਹੈ। ਇਸ ਮੁੰਡੇ ਦੀ ਇਹ ਕੁਝ ਤਕਰੀਬਨ ਪੰਜ ਕੁ ਬੰਦਿਆਂ ਨੇ ਇਹਦੀ ਕਾਫੀ ਕੁੱਟਮਾਰ ਕੀਤੀ ਸੀ, ਜਿਸ ਦੇ ਚੱਲਦੇ ਅਸੀਂ ਤਿੰਨ ਸੌ ਸੱਤ, ਤਿੰਨ ਸੌ ਤੇਈ, ਇੱਕ ਸੌ ਅਠਤਾਲੀ ਨਿੰਦਾ ਦੇ ਅੰਡਰ ਇੱਕ ਐਫ ਆਈ ਆਰ ਦਰਜ ਕੀਤੀ ਸੀ ਤਕਰੀਬਨ ਸੱਤ ਬੰਦਿਆਂ ਦੇ, ਜਿਹੜੇ 'ਚ ਅ, ਪੰਜਾਂ ਕੁ ਦਾ ਤੇ ਅਸੀਂ ਚਲਾਨ ਵੀ ਦੇ ਦਿੱਤਾ, ਦੋਹਾਂ ਨੂੰ ਅਸੀਂ ਹੁਣ ਰੀਸੈਂਟਲੀ ਅਰੈਸਟ ਕੀਤਾ ਸੀ, ਜਿਨ੍ਹਾਂ ਦਾ ਇਹੀ ਚਲਾਨ ਉਹ ਵੀ ਛੇਤੀ ਦੇ ਰਹੇ ਹਾਂ। ਕਾਰਵਾਈ ਹੋਈ ਹੈ, ਚਲਾਨ ਵੀ ਦਿੱਤੇ ਹੋਏ ਨੇ।
ਸਰ, ਕੋਈ ਪਤਾ ਲੱਗਾ ਕਿਸ ਕਾਰਨ ਕਰਕੇ ਜਿਹੜੀ
ਇਹ ਜੀ ਹੁਣ ਜਿਹਨੂੰ ਕਿਉਂਕਿ ਇਹ ਅੰਡਰ ਕਸਟਡੀ ਡੈਥ ਹੋਈ, ਇਹਦੀ ਇਨਕੁਐਸਟ ਪ੍ਰੋਸੀਡਿੰਗਸ ਮੈਜਿਸਟਰੇਟ ਸਾਹਿਬ ਕਰਨਗੇ ਤੇ ਉਹ ਬੋਰਡ ਬਣਾ ਕੇ ਪੋਸਟਮਾਰਟਮ ਹੋਏਗਾ, ਫਿਰ ਪਤਾ ਲੱਗੇਗਾ। ਜੋ ਜਿੱਥੇ ਤਾਈਂ ਸਾਨੂੰ ਪਹਿਲਾਂ ਪਤਾ ਲੱਗਿਆ ਕਿ ਪਹਿਲਾਂ ਵੀ ਕੋਈ ਇਹਦੀ ਪ੍ਰੀ ਮੈਡੀਕਲ ਕੰਡੀਸ਼ਨਸ ਵੀ ਹੈਗੀਆਂ ਸੀ।